ਜੀ ਹਾਰ ਕਰੋ ਜੈ ਕਰੋ ਜੈ ਹਰਿ ਵਾਹਿਗੁਰੂ ਜਿੰਦਾਬਾਦ ਜਿੰਦਾਬਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਤੁਹਾਡੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਕਿਉਂਕਿ ਸੱਚ ਦੀ ਆਵਾਜ਼ ਬਣ ਕੇ ਕੋਈ ਵੀ ਪਾਰਟੀ ਆ ਉਹਦੀ ਆਵਾਜ਼ ਨੂੰ ਸੈਂਟਰ ਤੇ ਬੋਲੇ ਤੇ ਅੰਨੀ ਜਿਹੜੀ ਸਰਕਾਰ ਹੈ ਪੰਜਾਬ ਸਰਕਾਰ ਜਾਂ ਸੈਂਟਰ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਂਦੇ ਹੋ ਮੈਂ ਸਮਝਦਾ ਕਿ ਤੁਹਾਡਾ ਬੜਾ ਵੱਡਾ ਯੋਗਦਾਨ ਆ ਅੱਜ ਜਿਹੜਾ ਬੜਾ ਗੰਭੀਰ ਮਸਲਾ ਕਿਉਂਕਿ ਬੰਦੀ ਸਿੰਘ ਜਿਹੜੇ ਕਈ-ਕਈ ਸਾਲਾਂ ਤੋਂ ਜੇਲ੍ਹਾਂ 'ਚ ਬੰਦ ਨੇ ਜਿਨ੍ਹਾਂ ਨੂੰ ਸਜ਼ਾਾਂਵਾਂ ਪੂਰੀਆਂ ਹੋਣ ਤੋਂ ਮਿਲ ਗਈ ਦਰ ਪਰ ਦਬਲ ਤੋਂ ਵਿਵਾਦ ਮੈਂ ਕਹਿੰਨਾ ਉਹਨਾਂ ਨੂੰ ਟਾਈਮ ਹੋ ਗਿਆ ਉਹ ਅੱਜ ਤੱਕ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ ਉਹਨਾਂ ਨੂੰ ਰਿਹਾ ਕਰਨਾ ਤਾਂ ਇੱਕ ਪਾਸੇ ਸੀ ਪਰ ਰਿਹਾਈ ਤੋਂ ਬਾਅਦ ਇੱਕ ਪੜਾ ਗੰਭੀਰ ਮੈਂ ਸਮਝਦਾ ਮਸਲਾ ਉੱਪਰ ਕੇ ਸਾਹਮਣੇ ਤੁਹਾਡੇ ਸਾਹਮਣੇ ਆਇਆ 2 ਤੱਕ ਸਾਲ ਪਹਿਲਾਂ ਤੇ ਭਾਈ ਅਮਰਤਪਾਲ ਸਿੰਘ ਖਾਲਸਾ ਜਿਹਦਾ ਕੋਈ ਕਸੂਰ ਨਹੀਂ ਸੀ ਸਿੰਧੂ ਬਿਨਾ ਕਸੂਰੋਂ ਬਿਨਾ ਕਿਸੇ ਜੁਰਮ ਤੋਂ ਉਹਦੇ ਤੇ ਐਨਐਸਏ ਲਾ ਕੇ ਉਹਦੇ ਤੇ ਉਹਦੇ ਸਖਤੀਆਂ ਦਿੱਤੀਆਂ ਯਾਰੋ ਕਾਲੇ ਪਾਣੀ ਵਰਗੀ ਜੇਲ੍ਹ ਡਿਬੜੂ ਕਰਕੇ ਪੇਖਦਾ ਇੱਕ ਵਾਰੀ ਦੋ ਵਾਰੀ ਤਿੰਨ ਵਾਰੀ ਐਨਐਸਏ ਲਾਤੀ ਜਦ ਕਿ ਇਹ ਕੋਈ ਸਿਧਾਂਤ ਹੀ ਨਹੀਂ ਕਿਸੇ ਦੇਸ਼ ਦਾ ਮੈਂ ਸਮਝਦਾ ਇਹ ਮਨੁੱਖੀ ਅਧਿਕਾਰਾਂ ਦੀ ਬਹੁਤ ਵੱਡੀ ਹੇ ਲੰਗੜਾ ਪਰ ਇੱਕ ਚੀਜ਼ ਜਾਣੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੇ ਇੱਕ ਗੱਲ ਸਮਝੀ ਕਿ ਜੇ ਕੋਈ ਪੰਤ ਦੀ ਗੱਲ ਕਰਦਾ ਜੇ ਕੋਈ ਪੰਜਾਬ ਦੀ ਗੱਲ ਕਰਦਾ ਜੇ ਕੋਈ ਨੌਜਵਾਨੀ ਦੀ ਗੱਲ ਕਰਦਾ ਜੇ ਕੋਈ ਨਸ਼ੇ ਛਡਾਉਣ ਦੀ ਗੱਲ ਕਰਦਾ ਉਹਨੂੰ ਦਬਾਉਣ ਵਾਸਤੇ ਉਹਨੂੰ ਜੇਲ੍ਹ 'ਚ ਭੇਜਤਾ ਪਰ ਪੰਜਾਬ ਦੇ ਲੋਕਾਂ ਨੇ ਖੰਡੂਰ ਸਾਹਿਬ ਦੇ ਪਵਿੱਤਰ ਧਰਤੀ ਦੇ ਲੋਕਾਂ ਨੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਤੇ ਇੱਕ ਐਸੀ ਚਪੇੜ ਮਾਰੀ ਕਿ ਭਾਈ ਅਮਰਤਪਾਲ ਸਿੰਘ ਨੂੰ ਪੂਰੇ ਪੰਜਾਬ ਦੇ ਐਮਪੀਆ ਨਾਲੋਂ ਵੱਧ ਵੋਟਾਂ ਨਾਲ ਜਿਤਾ ਕੇ ਉਹਨੂੰ ਐਮਪੀ ਬਣਾਤਾ ਇਹਦੇ ਤੋਂ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਤੇ ਲੋਕ ਕਿਹਦੇ ਨਾਲ ਨੇ ਯਾਰੋ 3 ਲੱਖ ਰਾਂ ਮੈਂਦਾ ਸਿੱਤ ਕੇ ਜਿਹਨੂੰ ਜੇਲ੍ਹ ਦੇ ਵਿੱਚ ਐਮਪੀ ਬਣਾਇਆ ਹੋਏ ਤੇ ਉਹਨੂੰ ਰਿਹਾ ਨਾ ਕੀਤਾ ਜਾਵੇ ਤੇ ਮਨੁੱਖੀ ਅਧਿਕਾਰਾਂ ਦੀ ਲੰਗੜਾ ਨਹੀਂ ਇਹ ਜੁਰਮ ਨਹੀਂ ਕਿਸੇ ਘਟਗਣਤੇ ਤੇ ਇੱਥੇ ਹੀ ਗੱਲ ਨਹੀਂ ਇੱਕ ਨੀਤੀ ਤਹਿਤ ਪੰਜਾਬ ਦੀ ਜ਼ਮੀਨ ਨੂੰ ਰੱਪਿਆ ਜਾ ਰਿਹਾ ਕਿਤੇ ਤਾਂ ਵੱਡੇ ਵੱਡੇ ਰੋਡ ਕੱਢੇ ਜਾ ਰਹੇ ਆ ਕਿਤੇ ਕਲੋਨੀਆਂ ਦੇ ਨਾਂ ਤੇ ਲੱਖਾਂ ਇੱਕ ਹਜ਼ਾਰਾਂ ਇੱਕ ਅ ਛਤੇ ਹਜ਼ਾਰ ਇੱਕ ਇੱਕ ਹੋਰ ਲੁਧਿਆਣੇ ਦੇ ਵਿੱਚ ਪ੍ਰਮਾਣਚਾਹੀ ਕੱਟਾ ਤੇ ਜ਼ਮੀਨ ਰਿਕਵਾਇਰ ਕੀਤੀ ਜਾਊਗੀ ਜਦੋਂ ਪੰਜਾਬ ਦੇ ਲੋਕ ਹੀ ਨਹੀਂ ਚਾਹੁੰਦੇ ਅਸੀਂ ਨਹੀਂ ਚਾਹੁੰਦੇ ਅਸੀਂ ਰੌਲਾ ਪਾਉਨੇ ਆ ਤੁਹਾਡੇ ਅੱਗੇ ਇੱਕ ਗੱਲ ਆ ਜਾਣੀ ਆ ਅਸੀਂ ਰੌਲਾ ਪਾਉਨੇ ਆ ਕਿ ਪੰਜਾਬ ਦਾ ਪਾਣੀ ਹਾਏ ਪੰਜਾਬ ਦਾ ਪਾਣੀ ਲੁੱਟਿਆ ਗਿਆ ਪੰਜਾਬ ਦਾ ਪਾਣੀ ਨਾ ਸਾਡੀਆਂ ਜ਼ਮੀਨਾਂ ਜੇ ਰਹਿਣੀਆਂ ਨਹੀਂ ਜੇ ਸਾਡੇ ਜ਼ਮੀਨਾਂ ਕੁਝ ਸੜਕਾਂ ਨੇ ਘੇਰਦੀਆਂ ਕੁਝ ਕਲੋਨੀਆਂ ਨੇ ਘੇਰ ਲੀਆਂ ਤੇ ਸਾਡੇ ਕੋਲ ਬਚਿਆ ਇੱਕ ਅੱਖ ਨਹੀਂ ਤੇ ਪੰਜਾਬ ਦਾ ਪਾਣੀ ਫੇਰ ਉਹਨਾਂ ਨੇ ਕਹਿਣਾ ਜੀ ਲਓ ਪਾਣੀ ਉਹ ਬੜਾ ਹੜ ਛੱਡ ਕੇ ਡੈਮ ਨੂੰ ਤੋੜ ਕੇ ਸਾਨੂੰ ਇੱਥੇ ਮਾਰ ਦੇਣਗੇ ਤੇ ਕੋਈ ਹੱਲ ਆ ਤੇ ਅਸੀਂ ਪੰਜਾਬ ਦੇ ਜਿਹੜੇ ਲੋਕ ਆ ਕਾਲੀਦਾਰ ਵਾਰਿਸ ਪੰਜਾਬ ਨੇ ਅੱਜ ਇੱਥੇ ਐਲਾਨ ਕੀਤਾ ਕਿ ਨਾ ਤੇ ਪੰਜਾਬ ਦਾ ਪਾਣੀ ਲੁਕਣ ਦੇਾਂਗੇ ਨਾ ਬਿਲਾਵ ਦੀ ਜਮੀਨ ਅਥੇ ਹੋਂਦਾਂਗੇ ਅੱਜ ਸਮੁੱਚੀਆਂ ਜਿਹੜੀਆਂ ਕਿਸਾਨ ਜੱਥੇਬੰਦੀਆਂ ਉਹ ਵੀ ਅੱਜ ਸਾਡੇ ਨਾਲ ਪ੍ਰਤੀਪਾਲ ਸਿੰਘ ਜੀ ਜਰਵਰ ਔਰ ਸਾਡੇ ਬਾਪੂ ترਸੇਮ ਸਿੰਘ ਜੀ ਉਹ ਵੀ ਇੱਥੇ ਆਏ ਸੀ ਜੋਨ ਸਾਬ ਆਏ ਸਮੁੱਚੀਆਂ ਜੱਥੇਬੰਦੀਆਂ ਆਈਆਂ ਸਾਡੇ ਤੁਹਾਡੇ ਚੈਨਲ ਰਾਹੀਂ ਪੰਜਾਬ ਤੇ ਸੈਂਟਰ ਸਰਕਾਰ ਦੇ ਅੰਨੇ ਤੇ ਬੋਲੇ ਕੰਨਾਂ ਤੱਕ ਇੱਕੋ ਹੀ ਸਾਡੀ ਅਪੀਲ ਹੈ ਕਿ ਨਾ ਕਰੋ ਜੁਰਮ ਨਾ ਕਰੋ ਅੱਤਖਦਾ ਦਾ ਬੈਰ ਹੁੰਦਾ ਜੇ ਜੁਰਮ ਜਿਹੜਾ ਨਾ ਉਹਦਾ ਪੈਰ ਨਹੀਂ ਹੁੰਦੇ ਜੁਰਮ ਦੇ ਤੇ ਜਿਹੜੀ ਕੌਮ ਹੈ ਨਾ ਪੰਜਾਬ ਦੀ ਇਹ ਬੜੀ ਬਹਾਦਰ ਕੌਮ ਹੈ ਇਹਨੇ ਕਿਸੇ ਦੇ ਪੈਰ ਲੱਗਣ ਨਹੀਂ ਦਿੱਤੇ ਧਾੜ ਵੀ ਦੇ ਤੇ ਤੁਹਾਡੇ ਵੀ ਨਹੀਂ ਲੱਗਣਦੇ ਅੱਛਾ ਇਹ ਪੰਜਾਬ ਪਰਦੇ ਵਿੱਚ ਸਾਰੇ ਡਿਟੇਲ ਬਤਾ ਰਿਹਾ ਕਿ ਤੁਸੀਂ ਗੱਲਾਂ ਲਿਧਿਆਣਾ ਦੇ ਵਿੱਚ ਇਹ ਸਾਡੇ ਕਾਲੀਦਾਰ ਵਾਰਿਸ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਦਿੱਤਾ ਜਾ ਰਿਹਾ ਲੁਧਿਆਣੇ ਦੇ ਵਿੱਚ ਸਾਡੇ ਅਰਜਨਪੁਰ ਸਾਹਿਬ ਪ੍ਰਤੀਪਾਲ ਸਿੰਘ ਤੇ ਦਾਸ ਇਹਨਾਂ ਦੀ ਗਵਾਹੀ ਦੇ ਵਿੱਚ ਇਹ ਦਿੱਤਾ ਗਿਆ ਬਾਪੂ ਜੀ ਆਏ ਆ ਬਪੂਤਰ ਸੇਮ ਸਿੰਘ ਜੀ ਚਾਚੇ ਤੌਰ ਤੇ ਜਵੜ ਸਾਹਾ ਆਇਆ ਚਾਚੇ ਤੌਰ ਤੇ ਕਿਸਾਨ ਜਥੇਬੰਦੀਆਂ ਆਈਆਂ ਚਾਚੇ ਤੌਰ ਤੇ ਹੋਰ ਸਾਡੇ ਸਈਆਂ 라ਗੂ ਇੱਥੇ ਪਹੁੰਚੇ ਆ ਸੋ ਸਾਰਿਆਂ ਦਾ ਮੈਂ ਕਹਿੰਨਾ ਪ੍ਰੈਸ ਵਾਲਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਤੱਕ ਐਨੀ ਵੀਡੀਓ ਬਣਾ ਦਿਓ ਤੇ ਇਹਨਾਂ ਨੂੰ ਪਤਾ ਲੱਗ ਜੇ ਲੋਕ ਪੰਜਾਬ ਦੇ ਜਾਗ ਚੁੱਕੇ ਨੇ ਬਾਰ ਬਾਰ ਐਨਐਸਏ ਜੇਐਲ ਲੱਗ ਰਿਹਾ ਵਾ ਤੁਸੀ ਕੀ ਕਰਨਾ ਤੁਸੀਂ ਸਮਝ ਨਹੀਂ ਤੁਸੀਂ ਜਦੋਂ ਇਹ ਵੇਖੋ ਜਦੋਂ ਭਾਈ ਅਮਰਤਪਾਲ ਸਿੰਘ ਤੇ ਉਹਨਾਂ ਨੂੰ ਜਦੋਂ ਫੜਿਆ ਗਿਆ ਐਨਐਸਏ ਲਾਈ ਤੇ ਲੋਕ ਇੱਕ एलान ਕਰਤਾ ਲੋਕਾਂ ਨੇ ਕਿ ਅਸੀਂ ਵਾਰਿਸ ਪੰਜਾਬ ਦੇ ਨਾਲ ਆ ਤੇ ਜਦੋਂ ਦੂਜੀ ਵਾਰੀ ਐਨਐਸਏ ਲਾਈ ਨਾ ਤੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਐਬਕੀ ਬਣਾ ਦਿੱਤਾ ਜਦੋਂ ਹੁਣ ਤੀਜੀ ਵਾਰੀ ਲਾਈ ਆ ਪੰਜਾਬ ਦੇ ਵਿੱਚ ਕਵਾਜ ਉੱਠੀ ਹੈ ਕਿ ਅਸੀਂ ਉਹਨੂੰ 227 ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਣਾਵਾਂਗੇ ਤੇ ਸਰਕਾਰੇ ਖਾਲਸਾ ਬਣਾਵਾਂਗੇ ਇੱਕ ਗੱਲ ਸੈਂਟਰ ਨੂੰ ਤੇ ਪੰਜਾਬ ਸਰਕਾਰ ਨੂੰ ਸਮਝਣੀ ਚਾਹੀਦੀ ਆ ਉਹਨਾਂ ਦੇ ਐਸਪੀ ਨੇ ਪਿੱਛੇ ਜਿਹੇ ਰੌਣਾ ਪਾਇਆ ਤੇ ਉਹ ਜਿਹੜੇ ਵਿਊ ਆ ਰਹੇ ਨੇ ਉਹਦੇ ਤੋਂ ਹਿਸਾਬ ਲੈ ਲੈਣ ਕਿ ਕਿਸ ਹਸਾਬਿਕ ਦੀ ਆ ਲੋਕ ਕਿਹਦੇ ਨਾਲ ਨੇ ਤੁਸੀਂ ਕਹਿੰਦੇ ਹੋ ਕਿ ਭਾਈ ਅਮਰਪਾਲ ਸਿੰਘ ਨਛਾ ਕਰਦਾ ਜੀ ਮੰਤਰੀ ਨੇ ਕਹਿੰਦਾ ਮੰਤਰੀ ਨੇ ਕਹਿੰਦਾ ਗੱਲਿਆ ਉਹ ਬਾਜੇ ਕੇ 2 ਸਕਿੰਟ ਦੀ ਪੀਚ ਜਿਹੜੀ ਦੇ ਕੇ ਉਹਨੇ ਜੱਗ ਤੇ ਸੱਚ ਯਾਰ ਕਰਤਾ ਕਿ ਭਾਈ ਸਾਹਿਬ ਬੇਦਾਗ ਸਿੱਖੀਅਤ ਆ ਅਸੀਂ ਉਹਦੇ ਨਾਲ